ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਜੌਬ ਨਾਲ ਸੰਬੰਧਿਤ, ਭਰਤੀਆਂ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ PSTET 2026 ਦੇ ਸੰਬੰਧ ਵਿੱਚ, ਕਦੋਂ PSTET 2026 ਆ ਰਿਹਾ ਤਾਂ ਕਦੋਂ ਲਿਆ ਜਾਣਾ ਪੇਪਰ, ਇਸ ਦੀ ਜਾਣਕਾਰੀ, ਇਸ ਦੀ ਅਪਡੇਟ ਆ ਚੁੱਕੀ ਹੈ, ਤਾਂ ਇਸ ਦੀ ਅਪਡੇਟ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗਾ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੇ ਆ PSTET 2026 'ਚ। ਇਸ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ PSTET ਕਦੋਂ ਹੋਇਆ ਸੀ, ਤਾਂ PSTET 2024 ਦੇ ਵਿੱਚ ਦਸੰਬਰ ਦੇ ਵਿੱਚ 1 ਦਸੰਬਰ 2024 ਨੂੰ PSTET ਜਿਹੜਾ ਲਿਆ ਗਿਆ ਸੀ, ਤਾਂ ਜਿਸ ਦਾ ਰਿਜ਼ਲਟ ਜਨਵਰੀ 2025 ਦੇ ਵਿੱਚ ਡਿਕਲੇਅਰ ਕਰ ਦਿੱਤਾ ਗਿਆ ਸੀ, ਤੇ ਜਿਸ ਦੇ ਸਰਟੀਫਿਕੇਟ ਜਿਹੜੇ ਨੇ ਡਾਇਟਸ ਦੇ ਵਿੱਚ ਭੇਜ ਦਿੱਤੇ ਗਏ ਨੇ। ਉਸ ਦੀ ਵੀ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਈ ਗਈ, ਕਿਵੇਂ ਮਿਲਣੇ ਨੇ ਸਰਟੀਫਿਕੇਟ ਤਾਂ ਕੀ ਕੀ ਤੁਹਾਨੂੰ ਡਾਕੂਮੈਂਟ ਚਾਹੀਦੇ ਨੇ। ਅੱਜ ਆਪਾਂ ਗੱਲ ਕਰਨੇ ਆ 2026, ਤਾਂ 2025 ਸਤੰਬਰ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਜੋ EMPLOYEE 'ਚ ਕੰਮ ਕਰ ਰਹੇ ਨੇ, ਜੋ ਟੀਚਰ ਜਿਹੜੇ ਨੇ ਆਲਰੇਡੀ ਜੋਬ ਕਰ ਰਹੇ ਨੇ, ਤਾਂ ਉਹਨਾਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ 2 ਸਾਲਾਂ ਦੇ ਵਿੱਚ ਜਿਹੜਾ ਪੇਪਰ ਜਿਹੜਾ PSTET ਪਾਸ ਕਰਨਾ ਜ਼ਰੂਰੀ ਹੈ। ਜੇਕਰ ਤੁਸੀਂ PSTET ਪਾਸ ਨਹੀਂ ਕਰੋਗੇ ਤਾਂ ਪ੍ਰਮੋਸ਼ਨ ਨਹੀਂ ਹੋਏਗੀ। ਜੇ ਪ੍ਰਮੋਸ਼ਨ ਲੈਣ ਵਾਸਤੇ ਜਿਹੜਾ PSTET ਪਾਸ ਕਰਨਾ ਜ਼ਰੂਰੀ ਹੈ, ਉਹ ਵੀ 2 ਸਾਲਾਂ ਦੀ ਕੰਡੀਸ਼ਨ ਰੱਖੀ ਗਈ ਸੀ, ਪਰ ਜਿਹੜਾ PSTET ਨਹੀਂ ਲਿਆ ਗਿਆ, 25 ਪੂਰਾ ਬੀਤ ਗਿਆ ਤਾਂ PSTET ਜਿਹੜਾ ਪੇਪਰ ਨਹੀਂ ਲਿਆ ਗਿਆ। ਤਾਂ ਇਸ ਦੇ ਸਬੰਧ ਵਿੱਚ ਇੱਕ ਜਿਹੜਾ ਕੋਰਟ ਕੇਸ ਲੱਗਿਆ ਸੀ, ਕੋਰਟ ਕੇਸ ਦੇ ਵਿੱਚ PSTET ਲੈਣ ਦੀ ਗੱਲ ਕਹੀ ਗਈ ਸੀ, ਤੇ ਜਿਸ ਦੀ ਸੁਣਵਾਈ 22 ਦਸੰਬਰ ਦੀ ਸੀ, ਤੇ ਹੁਣ ਅਗਲੀ ਸੁਣਵਾਈ ਜਿਹੜੀ ਹੈ 29 ਜਨਵਰੀ ਦੀ ਪਾ ਦਿੱਤੀ ਗਈ। ਤਾਂ ਉਸ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਨ ਲਈ ਕਿਹਾ ਗਿਆ, ਤਾਂ ਇਸ ਲਈ ਹੁਣ ਜਿਹੜਾ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਆਉਣ ਜਾ ਰਿਹਾ, ਕਿਉਂਕਿ ਜਨਵਰੀ ਦੇ ਵਿੱਚ ਹੁਣ ਇਹ PSTET ਦਾ ਨੋਟੀਫਿਕੇਸ਼ਨ ਆ ਜਾਵੇਗਾ, ਤੇ ਕਿਉਂਕਿ ਕੋਰਟ ਦੀ ਜਿਹੜੀ ਸੁਣਵਾਈ 29 ਜਨਵਰੀ ਦੀ, ਤਾਂ ਉਸ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ PSTET ਦਾ ਜਾਰੀ ਹੋ ਸਕਦਾ ਹੈ। ਤਾਂ ਹੁਣ PSTET ਦੇ ਸੰਬੰਧ ਵਿੱਚ ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ 2026 ਦਾ ਜਿਹੜਾ ਪੇਪਰ ਜਲਦੀ ਲਿਆ ਜਾਵੇਗਾ, 2 ਜਨਵਰੀ ਦੇ ਵਿੱਚ ਇਸ ਦਾ ਨੋਟੀਫਿਕੇਸ਼ਨ ਆਵੇਗਾ ਤੇ ਜਲਦੀ ਹੀ ਉਸ ਦਾ ਪੇਪਰ ਜਿਹੜਾ, ਜਿਵੇਂ ਕਿ 2024 ਦੇ ਵਿੱਚ ਇੱਕ ਮਹੀਨੇ ਦੇ ਵਿੱਚ ਹੀ ਲੈ ਲਿਆ ਗਿਆ ਸੀ, ਤਾਂ ਇਸੇ ਤਰ੍ਹਾਂ 2026 ਦਾ ਪੇਪਰ ਵੀ ਇੱਕ ਮਹੀਨੇ ਦੇ ਵਿੱਚ ਲਿਆ ਜਾ ਸਕਦਾ ਹੈ। ਇਸ ਤਰ੍ਹਾਂ ਜਿਹੜਾ ਫਰਵਰੀ ਤੇ ਮਾਰਚ ਅਪ੍ਰੈਲ ਦੇ ਵਿੱਚ ਜਿਹੜਾ ਪੇਪਰ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹ ਅਪਡੇਟ ਜਿਹੜੀ ਹੈ ਨਿਕਲ ਕੇ ਆਈ ਹੈ, 2026 ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਜਾਰੀ ਹੋ ਜਾਏਗਾ ਤੇ ਜਲਦੀ ਜਿਹੜਾ ਦਾ ਪੇਪਰ ਹੋਣ ਜਾ ਰਿਹਾ। ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।